ਜਥੇਦਾਰ ਸਾਹਿਬ ਜਿਹੜੇ ਬਣੇ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਆਪਣੀ ਪੋਜੀਸ਼ਨ ਕਲੀਅਰ ਕਰਦੇ ਕਮੇਟੀ ਬਾਰੇ ਵੀ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ ਜਾਂ ਮੈਂ ਰੱਦ ਕਰਦਾ ਹਾਂ ਜਾਂ ਕੀ ਹੈ ਉਹਦੇ ਬਾਰੇ। ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ?
ਪੰਥ ਪੰਜਾਬ ਨਾਲ ਜੁੜੇ ਭਖਦੇ ਮਸਲਿਆਂ ਤੇ ਦਲ ਖ਼ਾਲਸਾ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਦਲ ਖ਼ਾਲਸਾ ਆਗੂ ਪਰਮਜੀਤ ਸਿੰਘ ਮੰਡ ਨੇ ਕਿਹਾ ਕਿ 29 ਅਪ੍ਰੈਲ 1986 ਨੂੰ ਸਿੱਖਾਂ ਦੇ ਕੌਮੀ ਘਰ ਖਾਲਿਸਤਾਨ ਦਾ ਐਲਾਨ ਹੋਇਆ ਸੀ। ਆਉਂਦੇ ਸਾਲ ਇਸ ਐਲਾਨ ਨੂੰ 40 ਸਾਲ ਪੂਰੇ ਹੋਣ ਜਾ ਰਹੇ ਹਨ। ਦਲ ਖ਼ਾਲਸਾ ਵੱਲੋਂ ਇਸ ਦਿਨ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਅਤੇ ਇਸ ਸੰਘਰਸ਼ ਵਿੱਚ ਯੋਗਦਾਨ ਪਾਉਣ ਵਾਲੇ ਸਿੱਖਾਂ ਨੂੰ ਸ਼ਰਧਾਂਜਲੀ ਦਿੰਦਿਆਂ ਪ੍ਰੋਗਰਾਮ ਉਲੀਕੇ ਗਏ ਹਨ। ਨੌਜਵਾਨ ਪੀੜ੍ਹੀ ਨੂੰ ਸਿੱਖੀ ਸਿਧਾਂਤਾਂ ਨਾਲ ਜੋੜਨ, ਸਿੱਖ ਸੰਘਰਸ਼ ਦੀ ਮਹੱਤਤਾ ਅਤੇ ਦ੍ਰਿੜਤਾ ਲਿਆਉਣ ਲਈ 29 ਅਪ੍ਰੈਲ ਨੂੰ 11 ਤੋਂ 2 ਵਜੇ ਤੱਕ ਸੈਮੀਨਾਰ ਕਰਵਾਇਆ ਜਾਵੇਗਾ ਤੇ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਸ ਸੰਘਰਸ਼ ਦੀ ਕਾਮਯਾਬੀ ਲਈ ਅਰਦਾਸ ਕੀਤੀ ਜਾਵੇਗੀ।
29 ਅਪ੍ਰੈਲ 1986 ਨੂੰ 40 ਸਾਲ ਪੂਰੇ ਹੋ ਗਏ ਸੀ ਪਿਛਲੇ ਸਾਲ ਦਰਬਾਰ ਸਾਹਿਬ ਉੱਤੇ ਹਮਲਾ ਹੋਏ ਨੂੰ, ਔਰ ਆਉਂਦੇ ਸਾਲ 40 ਸਾਲ ਪੂਰੇ ਹੋ ਜਾਣੇ ਨੇ ਇਸ ਡੈਕਲੇਰੇਸ਼ਨ। ਇਸ ਡੈਕਲੇਰੇਸ਼ਨ ਤੋਂ ਪਹਿਲਾਂ ਵੀ ਇਹ ਗੱਲ ਵੀ ਮੈਂ ਇੱਥੇ ਸਾਫ਼ ਕਰ ਦੇਣੀ ਚਾਹੁੰਦਾ ਕਿ ਕਈ ਵਾਰੀ ਇੰਜ ਨਾ ਲੱਗੇ ਕਿਸੇ ਨੂੰ ਕਿ ਸਿਰਫ ਇਸੇ ਇੱਕ ਕਮੇਟੀ ਨੇ ਹੀ ਖਾਲਿਸਤਾਨ ਦੀ ਨੀਂਹ ਪੱਥਰ ਰੱਖਿਆ ਜਾਂ ਅੱਗੇ ਸੰਘਰਸ਼ ਨੂੰ ਤੋਰਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀ ਮੰਜ਼ਿਲ ਜਿਹੜੀ ਆ ਉਹ ਖਾਲਿਸਤਾਨ ਮਿੱਥ ਚੁੱਕੀਆਂ ਸੀ। ਬੱਬਰ ਖਾਲਸਾ, ਦਲ ਖਾਲਸਾ, ਕੌਂਸਲ ਆਫ ਖਾਲਿਸਤਾਨ ਇਹਦੇ ਵਿੱਚ ਅਹਿਮ ਨਾਮ ਨੇ। ਉਹਨਾਂ ਸਾਰਿਆਂ ਦਾ ਯੋਗਦਾਨ ਨੂੰ ਇੱਜ਼ਤ ਦਿੰਦੇ ਹੋਏ, ਰਿਸਪੈਕਟ ਦਿੰਦੇ ਹੋਏ, ਉਹਦੇ ਬਾਵਜੂਦ ਇਸ ਦਿਨ ਨੇ ਇਤਿਹਾਸ ਦੇ ਵਿੱਚ, ਸਾਡੇ ਸੰਘਰਸ਼ ਦੇ ਵਿੱਚ ਇੱਕ ਅਹਿਮ ਜਗ੍ਹਾ ਬਣਾਈ ਆਪਣੀ। ਔਰ ਉਸ ਘਟਨਾ ਨੂੰ, ਉਸ ਡੈਕਲੇਰੇਸ਼ਨ ਨੂੰ ਆਉਂਦੇ ਸਾਲ 40 ਵਰ੍ਹੇ ਪੂਰੇ ਹੋ ਜਾਣੇ। ਪਰ ਉਸ ਦੇ ਇਸ ਸਾਲ ਦੀ ਤਰੀਕ ਦੇ ਉੱਤੇ ਦਲ ਖ਼ਾਲਸਾ ਵੱਲੋਂ ਉਸ ਡੈਕਲੇਰੇਸ਼ਨ ਦੇ ਸੰਦਰਭ ਦੇ ਵਿੱਚ ਅੱਜ ਦੇ ਹਾਲਾਤ ਜੋ ਕੌਮ ਦੇ ਨੇ, ਉਹਨਾਂ ਸਾਰਿਆਂ ਨੂੰ ਆਨਸਰ ਕਰਨ ਦੇ ਲਈ, ਆਪਣੀ ਅਗਲੀ ਨੌਜਵਾਨ ਪੀੜ੍ਹੀ ਦੇ ਅੰਦਰ ਹੋਰ ਜ਼ਿਆਦਾ ਦ੍ਰਿੜਤਾ ਲਿਆਉਣ ਦੇ ਲਈ, ਸਿੱਖ ਸਿਧਾਂਤਾਂ ਦੀ ਸਮਝ ਪੈਦਾ ਕਰਨ ਦੇ ਲਈ, ਬਣੇ ਹੋਏ ਇੰਟਰਨੈਸ਼ਨਲ ਹਾਲਾਤਾਂ ਦੇ ਵਿੱਚ ਜਿਹੜਾ ਸਾਡਾ ਉਹ ਖਰੜਾ ਆ ਖਾਲਿਸਤਾਨ ਡੈਕਲੇਰੇਸ਼ਨ ਦਾ, ਉਹ ਅੱਜ ਕੀ ਮਾਇਨੇ ਰਖਾਉਂਦਾ ਆ, ਉਹਨੂੰ ਸਾਰਿਆਂ ਨੂੰ ਐਕਸਪਲੇਨ ਕਰਨ ਦੇ ਲਈ 29 ਅਪ੍ਰੈਲ ਨੂੰ ਭਾਈ ਗੁਰਦਾਸ ਹਾਲ ਵਿਖੇ 11 ਤੋਂ 2 ਸੈਮੀਨਾਰ ਕੀਤਾ ਜਾਏਗਾ ਔਰ ਸੈਮੀਨਾਰ ਤੋਂ ਬਾਅਦ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ 2:30 ਵਜੇ ਅਰਦਾਸ ਕੀਤੀ ਜਾਏਗੀ ਆਪਣੀ ਸੰਘਰਸ਼ ਦੀ ਕਾਮਯਾਬੀ ਦੀ।
ਅਕਾਲੀ ਦਲ ਬਾਦਲ ਬਾਰੇ ਉਹਨਾਂ ਕਿਹਾ ਕਿ ਇਹਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ, ਜਿਸ ਤੋਂ ਬਾਅਦ ਦਲ ਵੱਲੋਂ ਸੁਖਬੀਰ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਨਵੀਂ ਭਰਤੀ ਲਈ ਬਣਾਈ ਕਮੇਟੀ ਦਾ ਹੁਣ ਕੀ ਮਹੱਤਵ ਰਹਿ ਗਿਆ ਹੈ, ਇਸ ਤੇ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਭਰਤੀ ਲਈ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਪਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਸੁਖਬੀਰ ਬਾਦਲ ਨੂੰ ਵਧਾਈਆਂ ਦੇ ਰਹੇ ਹਨ।
ਜਦੋਂ 2 ਦਸੰਬਰ ਦਾ ਫੈਸਲਾ ਹੋਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ, ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾ ਚੁੱਕੀ ਆ, ਨਵੀਂ ਭਰਤੀ ਹੋਵੇ, ਨਵੇਂ ਪ੍ਰਧਾਨ ਦੀ ਚੋਣ ਹੋਵੇ। ਉਹਦੇ ਲਈ ਇੱਕ ਕਮੇਟੀ ਬਣਾਈ ਗਈ। ਹੁਣ ਇਹ ਫਿਰ ਵਾਰ-ਵਾਰ ਲੋਕਾਂ ਦੇ ਜਾਂ ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ ਬਾਦਲ ਦਲ ਦੇ ਇਸ਼ਾਰਿਆਂ ਦੇ ਉੱਤੇ, ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ। ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ, ਉਸ ਤੋਂ ਬਾਅਦ ਕੀ ਹੋ ਰਿਹਾ ਹੈ? ਜਿਸ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਹੁਕਮ ਹੋਏ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ, ਤੇ ਉਹਦੀ ਕਮੇਟੀ ਬਣਾਈ ਗਈ। ਉਸ ਕਮੇਟੀ ਦਾ ਕਿੱਧਰ ਝੁਕਾਅ ਆ, ਕਿੱਧਰ ਨਹੀਂ ਝੁਕਾਅ, ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ। ਪਰ ਜਾਂ ਤੇ ਜਥੇਦਾਰ ਸਾਹਿਬ ਜਿਹੜੇ ਬਣੇ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਆਪਣੀ ਪੋਜੀਸ਼ਨ ਕਲੀਅਰ ਕਰ ਦੇ ਕਮੇਟੀ ਬਾਰੇ ਵੀ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ, ਜਾਂ ਮੈਂ ਰੱਦ ਕਰਦਾ ਹਾਂ ਜਾਂ ਕੀ ਹੈ ਉਹਦੇ ਬਾਰੇ, ਫਿਰ ਅਗਲੀ ਗੱਲਬਾਤ ਦੀ। ਪਰ ਉਹਦੇ ਬਾਵਜੂਦ ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ ਇਜਲਾਸ ਸੱਦਿਆ ਗਿਆ ਬਾਦਲ ਦਲ ਵੱਲੋਂ, ਉੱਥੇ ਨਵਾਂ ਪ੍ਰਧਾਨ ਥਾਪਿਆ ਗਿਆ। ਪਰ ਤਰਾਸਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਕਮੇਟੀ ਦਾ ਕੀ ਬਣਿਆ? ਜਿਹੜੇ ਉਦਣ ਹੁਕਮਨਾਮੇ ਕੀਤੇ ਗਏ ਸੀ, ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ? ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ? ਇਹ ਸਾਰੇ ਸਵਾਲ ਨੇ। ਜਿੱਦਣ ਇਹਨਾਂ ਨੇ, ਸੁਖਬੀਰ ਸਿੰਘ ਬਾਦਲ ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਸਪੀਚ ਕੀਤੀ, ਉਹਦੇ 'ਚ ਉਹਨਾਂ ਨੇ ਕੋਟ ਕੀਤਾ ਵੀ ਸਾਡੇ ਤਿੰਨੇ ਤਖਤ ਜਿਹੜੇ ਸੀ ਉਹ ਬੀਜੇਪੀ ਦੀ ਕੰਟਰੋਲ 'ਚ ਚਲੇ ਗਏ, ਉਹਨਾਂ ਦੇ ਕਬਜ਼ੇ 'ਚ ਚਲੇ ਗਏ। ਤੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਆ ਵੀ ਉਹਨਾਂ ਨੇ ਹੁਣ ਉਹਨਾਂ ਦੀ ਕਬਜ਼ੇ ਤੋਂ ਅਕਾਲ ਜਿਹੜੇ ਤਖਤ ਨੇ ਸਾਡੇ ਪੰਜਾਬ ਦੇ ਤਿੰਨੇ ਆਜ਼ਾਦ ਕਰਵਾ ਲਏ। ਇਹ ਉਹਨਾਂ ਦਾ ਆਇਆ ਬਿਆਨ। ਹੁਣ ਸਵਾਲ ਇਹ ਆ ਆਪਣੇ ਆਪ ਦੇ ਵਿੱਚ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਬੀਜੇਪੀ ਦੇ ਕਬਜ਼ੇ ਤੋਂ ਬਾਹਰ ਕਢਾ ਲਏ, ਤੇ ਹੁਣ ਤੁਹਾਡੇ ਮੁਤਾਬਕ ਜਿਹੜੇ ਜਥੇਦਾਰ ਚਾਹੀਦੇ ਸੀ ਉਹ ਤੁਸੀਂ ਨਿਯੁਕਤ ਕਰ ਲਏ, ਤੇ ਇਹਦਾ ਮਤਲਬ ਇਹ ਮੰਨ ਲਿਆ ਜਾਵੇ ਵੀ ਬੀਜੇਪੀ ਦੇ ਕਬਜ਼ੇ ਚੋਂ ਕਢਾ ਲਏ ਤੇ ਬਾਦਲ ਦਲ ਦੇ ਕਬਜ਼ੇ 'ਚ ਦੇ ਦਿੱਤੇ।